ਮੈਂ ਕਰਾਂ ਆਰਤਾ ਤੇਰਾ ਜੇ ਕੰਮ ਕਰੇ ਇੱਕ ਮੇਰਾ, ਮੈਂ ਕਰਾਂ ਆਰਤਾ ਤੇਰਾ ਜੇ ਕੰਮ ਕਰੇ ਇੱਕ ਮੇਰਾ, ਹੈ ਤੇਰੇ ਘਰੇ ਬਥੇਰਾ ਮੇਰਾ ਭਾਰ ਵੰਡਾ ਦੇ ਤੂੰ। ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ, ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ। ਤੂੰ ਆਪੇ ਕਾਜ ਸਵਾਰੇ ਜਿਹੜਾ ਤੇਰਾ ਭਗਤ ਕਹਾਉਂਦਾ, ਆਪੇ ਕਾਜ ਸਵਾਰੇ ਜਿਹੜਾ ਤੇਰਾ ਭਗਤ ਕਹਾਉਂਦਾ, ਹੈ ਰੋਮਾ ਅੰਦਰ ਨਾਮ ਤੇਰੇ ਦਾ ਹਰ ਵੇਲੇ ਗੁਣ ਗਾਉਂਦਾ, ਰੋਮਾ ਅੰਦਰ ਨਾਮ ਤੇਰੇ ਦਾ ਹਰ ਵੇਲੇ ਗੁਣ ਗਾਉਂਦਾ। ਜੋ ਲੋੜ ਪਊਗੀ ਮੈਨੂੰ ਉਹ ਪੂਰੀ ਕਰਨੀ ਤੈਨੂੰ, ਜੋ ਲੋੜ ਪਊਗੀ ਮੈਨੂੰ ਉਹ ਪੂਰੀ ਕਰਨੀ ਤੈਨੂੰ, ਨਹੀਂ ਜਵਾਬ ਸੁਣਾ ਦੇ ਤੂੰ। ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ, ਸਾਰੀਆਂ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ। ਮੈਂ ਕਰਾਂ ਆਰਤਾ ਤੇਰਾ, ਘਰ ਦਾ ਖਰਚਾ ਤੇਰੇ ਸਿਰ ਤੇ ਤੈਨੂੰ ਪਊ ਲਿਆਉਣਾ, ਚੰਗੀ ਮੱਝ ਲਵੇਰੀ ਹੋਵੇ ਸਾਨੂੰ ਦੁੱਧ ਪਿਆਉਣਾ, ਘਰ ਦਾ ਖਰਚਾ ਤੇਰੇ ਸਿਰ ਤੇ ਤੈਨੂੰ ਪਊ ਲਿਆਉਣਾ, ਚੰਗੀ ਮੱਝ ਲਵੇਰੀ ਹੋਵੇ ਸਾਨੂੰ ਦੁੱਧ ਪਿਆਉਣਾ। ਦੋ ਵੇਲੇ ਸਬਜ਼ੀ ਤਾਜੀ, ਦੋ ਵੇਲੇ ਸਬਜ਼ੀ ਤਾਜੀ, ਫੁੱਲ ਰਾਸਣ ਆਪ ਲਿਆ ਜੀ, ਮੈਨੂੰ ਐਸ਼ ਕਰਾ ਦੇ ਤੂੰ। ਸਭੇ ਮੰਗਾਂ ਸਾਰੀਆਂ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ, ਸਭੇ ਮੰਗਾਂ। ਹੈ ਰੋਮਾ ਅੰਦਰ ਨਾਮ ਤੇਰੇ ਦਾ ਹਰ ਵੇਲੇ ਗੁਣ ਗਾਉਂਦਾ, ਰੋਮਾ ਅੰਦਰ ਨਾਮ ਤੇਰੇ ਦਾ ਹਰ ਵੇਲੇ ਗੁਣ ਗਾਉਂਦਾ। ਕਰਦੇ ਮੈਰਿਜ ਮੇਰੀ ਹੋਵੇ ਘਰ ਕੀ ਗੀਹਣ ਚੰਗੀ, ਕਰਦੇ ਮੈਰਿਜ ਮੇਰੀ ਹੋਵੇ ਘਰ ਕੀ ਗੀਹਣ ਚੰਗੀ, ਭਜਨ ਕਰੇ ਹਰ ਵੇਲੇ ਹੋਵੇ ਨਾਮ ਤੇਰੇ ਵਿੱਚ ਰੰਗੀ, ਭਜਨ ਕਰੇ ਹਰ ਵੇਲੇ ਹੋਵੇ ਨਾਮ ਤੇਰੇ ਵਿੱਚ ਰੰਗੀ। ਉਹ ਘਰ ਦਾ ਕੰਮ ਬਣਾਵੇ ਨਾਲ ਤੇਰਾ ਨਾਮ ਧਿਆਵੇ, ਉਹ ਘਰ ਦੇ ਕੰਮ ਬਣਾਵੇ ਨਾਲ ਤੇਰਾ ਨਾਮ ਧਿਆਵੇ, ਫਿਰਦੀ ਘਰੇ ਦਿਖਾ ਦੇ ਤੂੰ। ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ, ਸਾਰੀਆਂ ਮੰਗਾਂ। ਘਰ ਦਾ ਖਰਚਾ ਤੇਰੇ ਸਿਰ ਤੇ ਤੈਨੂੰ ਪਊ ਲਿਆਉਣਾ, ਚੰਗੀ ਮੱਝ ਲਵੇਰੀ ਹੋਵੇ ਸਾਨੂੰ ਦੁੱਧ ਪਿਆਉਣਾ। ਖੇਤੀ ਨਾਲ ਕਰਾ ਦੇ ਨਾਲੇ ਲਾਈ ਮਾਲ ਨੂੰ ਮੋੜੇ, ਫਸਲਾਂ ਦੇ ਤੂੰ ਨੱਕੇ ਵੱਢੀਂ ਖੂਹ ਨਾ ਜਦ ਜੋੜੇ, ਫਸਲਾਂ ਦੇ ਤੂੰ ਨੱਕੇ ਵੱਢੀਂ ਖੂਹ ਧੰਨਾ ਜਦ ਜੋੜੇ। ਭਗਵਾਨ ਸਦਾ ਗੁਣ ਗਾਉਂਦਾ, ਗੁਰਚਰਨ ਸਦਾ ਗੁਣ ਗਾਉਂਦਾ, ਨਾ ਦੂਜੀ ਆਸ ਤਕਾਉਂਦਾ, ਨਾ ਦੂਜੀ ਆਸ ਤਕਾਉਂਦਾ, ਵਿਗੜੇ ਕਾਜ ਬਣਾ ਦੇ ਤੂੰ। ਸਾਰੀਆਂ ਮੰਗਾਂ ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ। ਸਾਰੀਆਂ ਮੰਗਾਂ ਚੰਗੀ, ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ। ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ। ਭਜਨ ਤੇਰੇ ਹਰ ਵੇਲੇ ਹੋਵੇ ਨਾਮ ਤੇਰੇ ਵਿੱਚ ਰੰਗੀ, ਉਹ ਘਰ ਦਾ ਕੰਮ ਬਣਾਵੇ ਨਾਲ ਤੇਰਾ ਨਾਮ ਧਿਆਵੇ।
ਉਹ ਵੀ ਸ਼ਹੀਦ ਕੀਤਾ ਗਿਆ। ਫਿਰ ਕੱਕੜ ਸ਼ਹੀਦ ਕੀਤਾ ਗਈ। ਪਾਰਟੀ ਬਦਲਦੇ ਨਾ, ਪਰ ਅਸੀਂ ਪਾਰਟੀਆਂ ਬਦਲਣ ਨਹੀਂ ਹੈਗੇ।
ਉਹ ਘਰ ਦੇ ਕੰਮ ਬਣਾਵੇ ਨਾਲ ਤੇਰਾ ਨਾਮ ਧਿਆਵੇ, ਫਿਰਦੀ ਘਰੇ ਦਿਖਾ ਦੇ ਤੂੰ।
ਅਕਲ ਚਰਚ ਸੀ
ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ।
ਨਾ, ਜੱਟ ਨਹੀਂ ਸੀ, ਬੇਅਦਬੀ ਦਾ ਮੁੱਖ ਬੰਦਾ ਸੀ, ਤੋਤਾ ਸੀ।
ਸਾਰੀਆਂ ਮੰਗਾਂ ਹੋ।
ਹਾਂ ਨਹੀਂ, ਇਹ ਵੀ ਜਿੱਤ ਲਿਆ ਇਹ ਇਹ ਪਾਰਟੀਆਂ ਬਦਲਦੇ ਨੇ, ਪਰ ਅਸੀਂ ਪਾਰਟੀ ਦਰ ਬਦਲ ਨਹੀਂ ਹੈਗੇ।
ਕਰ ਗਿਆ। ਅੱਛਾ।
ਅਸੀਂ ਅਸੀਂ ਜਿੱਥੇ ਖੜੇ ਆ ਜ਼ਬਾਨ ਦੇ ਪੱਕੇ ਆ।
ਖੇਤੀ ਨਾਲ ਕਰਾ ਦੇ ਨਾਲੇ ਲਾਈ ਮਾਲ ਨੂੰ ਮੋੜੇ, ਫਸਲਾਂ ਦੇ ਤੂੰ ਨੱਕੇ ਵੱਢੀਂ ਖੂਹ ਧੰਨਾ ਜਦ ਜੋੜੇ।
ਜਦੋਂ ਤੋਂ ਗੁਰੂ ਸਾਹਿਬ ਨੇ ਬਚਨ ਕੀਤਾ ਵੀ ਭਾਈ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡਾ ਗੁਰੂ ਆ, ਉਹਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਮੰਨ ਜਾਂਗੇ।
ਫਸਲਾਂ ਦੇ ਤੂੰ ਨੱਕੇ ਵੱਢੀਂ ਖੂਹ ਧੰਨਾ ਜਦ ਜੋੜੇ। ਭਗਵਾਨ ਸਦਾ ਗੁਣ ਗਾਉਂਦਾ, ਗੁਰਚਰਨ ਸਦਾ ਗੁਣ ਗਾਉਂਦਾ, ਨਾ ਦੂਜੀ ਆਸ ਤਕਾਉਂਦਾ, ਨਾ ਦੂਜੀ ਆਸ ਤਕਾਉਂਦਾ, ਵਿਗੜੇ ਕਾਜ ਬਣਾ ਦੇ ਤੂੰ।
ਤੇ ਗੁਰੂ ਸਾਹਿਬ ਜੀ ਜਾ ਕੇ ਮੰਨ ਜਾਂਦੇ। ਅੱਗੇ ਗੁਰੂ ਸਾਹਿਬ ਨੇ ਹੱਥ ਕੀਤੇ ਸੀ, ਉਹ ਨਾਮ ਹੁੰਦਾ ਨਾ ਭਗਵਾਨ ਦੇ ਅੱਲਾਹੂ ਅੱਲਾਹੂ ਦੇ ਲੱਗਦੇ ਹੁੰਦੇ।
ਸਾਰੀਆਂ ਮੰਗਾਂ ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ।
ਪਰ ਗੁਰੂ ਸਾਹਿਬ ਜੀ ਚਲੇ ਗਏ ਉੱਥੇ, ਜਾ ਕੇ ਆਪ ਮੁਸਲਮਾਨ ਹੋਏ, ਆਪਣੀ ਸਿੱਖ ਕਰਾਈ, ਗ੍ਰਿਫਤਾਰ ਹੋਏ ਸੀ।
ਸਾਰੀਆਂ ਮੰਗਾਂ ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ।
ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਪਿੰਜਰੇ 'ਚ ਪਾਇਆ ਗਿਆ।
ਸਭੇ ਮੰਗਾਂ ਮੇਰੀਆਂ ਦਾਤਾ ਸਿਰੇ ਚੜਾ ਦੇ ਤੂੰ।
ਗੁਰੂ ਸਾਹਿਬ ਦੇ ਸਾਹਮਣੇ ਚਾਰ ਸਿੱਖ, ਤਿੰਨ ਸਿੱਖ ਸ਼ਹੀਦ ਕੀਤੇ ਗਏ। ਵੀ ਡਰ ਜੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਵਾਲਿਆ ਗਿਆ,
ਹੂੰ, ਡਰ ਕੇ। ਹਾਂ, ਵਾਲਿਆ ਗਿਆ।
ਹਾਂ ਜੀ, ਹਾਂ।
ਹਨਾ।
ਤੱਤੀ ਤਵੀਆਂ।
ਉਹ ਪੰਡਤ ਸੀ, ਕੋਈ ਜਾਤ ਬਰਾਦਰੀ ਮਾੜੀ ਨਹੀਂ ਹੈਗੀ, ਬੰਦਾ ਮਾੜਾ ਹੈ।
ਆਇਆ। ਹਾਂ ਜੀ।
ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਗੁਰੂ ਸਾਹਿਬ ਦੇ ਸਾਹਮਣੇ ਸ਼ਹੀਦ ਕੀਤੇ ਗਏ।
ਹਾਂ ਜੀ।
ਤਾਂ ਜਦੋਂ ਮਤੀ ਦਾਸ ਜੀ ਨੂੰ ਕਹਿੰਦਾ ਆਰੇ ਆਰੇ ਨਾਲ ਚੀਰਿਆ ਗਿਆ,
ਚੀਰਿਆ ਗਿਆ।
ਹਾਂ।
ਜਲਾਦ ਨੇ ਪੁੱਛਿਆ, ਬਹਿ ਜਾਓ ਭਾਈ, ਜਲਾਦ ਨੇ ਪੁੱਛਿਆ ਐ ਮਤੀ ਦਾਸ, ਦੋ ਮਿੰਟ ਭਾਈ,
ਇਹ ਭਈਆ
ਜਲਾਦ ਨੇ ਪੁੱਛਿਆ ਵੀ ਐ ਮਤੀ ਦਾਸ, ਤੇਰੀ ਕੋਈ ਆਖਰੀ ਇੱਛਾ ਹੋਵੇ?
ਚਾਚੇ ਦਾ ਫੋਨ।
ਤਾਂ ਜਲਾਦ ਨੂੰ ਕਿਹਾ, ਕਹਿੰਦਾ ਐ ਜਲਾਦ, ਮੇਰੀ ਆਖਰੀ ਇੱਛਾ ਕੀ ਹੈ?
ਹਾਂ।
ਮੇਰਾ ਜਿਹੜਾ ਮੁੱਖ ਹੈ ਗੁਰੂ ਚਰਨਾਂ ਵੱਲ ਹੋਵੇ।
ਹਾਂ, ਸਿਰ, ਹਾਂ।
ਗੁਰੂ ਸਾਹਿਬ ਜੀ ਪਿੰਜਰੇ 'ਚ ਬੈਠੇ ਸੀਗੇ, ਮਤੀ ਦਾਸ ਜੀ ਨੂੰ ਬੰਨਿਆ ਗਿਆ, ਚਰਖੀ ਲੱਕੜੀ ਦੇ ਵਿੱਚ ਨੂੜਿਆ ਗਿਆ, ਸਿਰ ਤੇ ਆਰਾ ਰੱਖਤਾ। ਆਰਾ ਰੱਖਣ ਤੋਂ ਪਹਿਲਾਂ ਪੁੱਛਿਆ ਵੀ ਤੇਰੀ ਕੋਈ ਆਖਰੀ ਇੱਛਾ? ਕਹਿੰਦਾ ਮੇਰਾ ਮੁੱਖ ਗੁਰੂ ਚਰਨਾਂ ਵੱਲ ਹੋਵੇ। ਗੁਰੂ ਸਾਹਿਬ ਜੀ ਜਦੋਂ ਝਾਕੇ ਭਾਈ ਮਤੀ ਦਾਸ ਜੀ,
ਹਾਂ।
ਤਾਂ ਗੁਰੂ ਸਾਹਿਬ ਜੀ ਅੱਖਾਂ ਦੇ ਅੱਖਾਂ 'ਚ ਗੱਲ ਕੀਤੀ।
ਹਾਂ, ਕੀਤੀ, ਹਾਂ, ਇਸ਼ਾਰਾ ਦਿੱਤਾ, ਹਾਂ।
ਅੱਖਾਂ ਬੋਲਦੀਆਂ ਨੇ, ਜ਼ਬਾਨ ਘੱਟ ਬੋਲਦੀ, ਅੱਖਾਂ ਵੱਧ ਬੋਲਦੀਆਂ ਨੇ।
ਬੋਲਦੇ ਨੇ, ਹਾਂ।
ਅੱਖਾਂ ਅੱਖਾਂ ਦੇ ਵਿੱਚ ਜਦੋਂ ਬਚਨ ਕੀਤੇ ਵੀ ਗੁਰੂ ਸਾਹਿਬ ਵੀ ਮੇਰੇ ਸਿਰ ਤੇ ਆਰਾ, ਕਿ ਮੈਂ ਥੋੜਾ ਸਿੱਖ ਹੈ, ਵੀ ਹੁਣ ਮੈਨੂੰ ਆਰੇ ਨਾਲ ਚੀਰਿਆ ਜਾਊਗਾ।
ਹੂੰ। ਹਾਂ। ਸਿੱਖ, ਹਾਂ।
ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇਸ ਤਰ੍ਹਾਂ ਕੱਪੜਾ ਪਰੇ ਕੀਤਾ, ਵਿੱਚੋਂ ਕੰਘਾ ਕੱਢਿਆ, ਕੰਘਾ ਇਹ ਫੜ ਲਿਆ,
ਚਲਾਓ। ਅੱਜ ਵੀ ਨਹੀਂ ਸਿੱਟ ਕੇ ਆਇਆ ਉਰੇ ਸਿੱਟਿਆ।
ਹਾਂ।
ਇਹ ਹੱਥ 'ਚ ਫੜ ਲਿਆ, ਏਦਾਂ ਫੜ ਕੇ ਨਾ ਭਾਈ ਦੋ ਮਿੰਟ ਏਦਾਂ, ਦੋ ਮਿੰਟ ਬਜੇ ਏਦਾਂ ਫੜ ਕੇ ਤਾਂ ਉਹ ਦੰਦਾਂ ਵਿੱਚ ਦੰਦਾਂ ਵਿੱਚ ਉਂਗਲ ਫੇਰੀ।
ਟੋਕਰੀ। ਬਹਿ ਜਾ ਮਾੜਾ ਜਿਹਾ।
ਹਾਂ।
ਉਂਗਲ ਫੇਰ ਕੇ ਨਮਸਕਾਰ ਕੇ ਦੁਬਾਰੇ ਸਿਰ 'ਚ ਟੰਗ ਲਿਆ।
ਟੰਗ ਲਿਆ।
ਤਾਂ ਭਾਈ ਦੇ ਮਤੀ ਦਾਸ ਨੂੰ ਸਮਝਾਤਾ ਵੀ ਇਹ ਮਤੀ ਦਾਸ, ਇਹ ਦੋ ਆਨੇ ਦੀ ਲੱਕੜ ਹੈ,
ਹਾਂ ਹਾਂ। ਲੱਕੜ ਹਾਂ।
ਇਹ ਦੋ ਆਨੇ ਦੀ ਲੱਕੜ ਹੈ, ਇਹ ਆਪਦੇ ਚੀਰ ਪਵਾ ਕੇ, ਆਪਦੇ ਦੰਦੇ ਚਲਵਾ ਕੇ ਸਿੱਖੀ ਦੇ ਸਿਰ ਦਾ ਤਾਜ ਹੈ, ਤੂੰ ਸਿੱਖੀ ਦੇ ਸਿਰ ਦਾ ਤਾਜ ਬਣੇਗਾ।
ਹਾਂ, ਦੇਖ। ਤਾਜ।
ਭਾਈ ਮਤੀ ਦਾਸ ਜੀ ਅੱਜ ਸਿੱਖੀ ਦੇ ਸਿਰ ਦਾ ਤਾਜ, ਹਰ ਇੱਕ ਸਿੱਖ ਦੇ ਸਿਰ ਤੇ ਕੰਘਾ ਹੈ, ਹੈਗਾ ਨਾ,
ਹਾਂ, ਹਰੇਕ ਤੇ ਕੰਘਾ, ਹਾਂ।
ਹਾਂ।
ਕੰਘਾ ਹੈਗਾ।
ਸਾਡੇ ਸਿਰ ਦਾ ਤਾਜ ਹੈ ਉਹ।
ਹਾਂ।
ਗੁਰੂ ਸਾਹਿਬ ਜੀ ਸ਼ਹੀਦ ਹੋ ਗਏ।
ਹਾਂ।
ਗੁਰੂ ਸਾਹਿਬ ਜੀ ਨੇ ਜਦੋਂ ਕਿਹਾ ਗਿਆ ਭਾਈ ਤੇਰਾ ਸਿਰ ਕੱਟਿਆ ਜਾਊਗਾ, ਹਜੇ ਮੰਨ ਜਾ।
ਹਾਂ, ਮੰਨ ਜਾ।
ਗੁਰੂ ਸਾਹਿਬ ਕਹਿੰਦੇ ਵੀ ਤੂੰ ਕੌਣ ਸਿਰ ਕੱਟਣ ਵਾਲਾ, ਅਸੀਂ ਤਾਂ ਆਪਣੀ ਮਰਜ਼ੀ ਨਾਲ ਸ਼ਹੀਦ ਹੋਣਾ ਹੈ।
ਹੁਣ ਆਏ।
ਸ਼ਹੀਦ ਹੋਏ ਤਾਂ ਹਿੰਦੂ ਧਰਮ ਬਚਿਆ।
ਹੂੰ।
ਅੱਜ ਹਰ ਇੱਕ ਮੁਸਲਮਾਨ ਹਿੰਦੂ ਦੇ ਜਿਹੜਾ ਮੱਥੇ ਤਿਲਕ ਲੱਗਿਆ ਹੈ ਨਾ, ਉਹ ਮੇਰੇ ਤੇਗ ਗੁਰੂ ਤੇਗ ਬਹਾਦਰ ਜੀ ਦਾ ਖੂਨ ਦਾ ਤਿਲਕ ਹੈ।
ਹੂੰ।
ਹਾਂ।
ਪਰ ਇਹ ਕਿਰਤਘਣ ਲੋਕ, ਹਿੰਦੁਸਤਾਨੀ ਲੋਕ ਬੇਈਮਾਨ ਲੋਕ ਨੇ। ਰਿਕਾਰਡ ਹੋ ਰਿਹਾ ਭਾਈ,
Voice call from plus nine one six five one six six one.
Voice call from plus nine one six five one six six one one eight three one on SIM SIM one.
ਇਹ ਵੀਡੀਓ ਖਰਾਬ ਕਰਤੀ। ਚੱਲ ਕੋਈ ਗੱਲ ਨਹੀਂ, ਦੁਬਾਰਾ ਚਲਾ ਦੇ।
Call from plus.